ਸਹੂਲਤਾਂ ਲੈਣੀਆਂ ਪੈਂਦੀਆਂ ਨੇ। ਹਾਂਜੀ ਮਾਤਾ, ਦੱਸੋ ਕੀ ਤੁਹਾਨੂੰ ਸਹੂਲਤਾਂ ਤੋਂ ਵਾਂਝੇ ਹੋ, ਕੀ ਗੱਲਬਾਤ?
ਦਸਤਾਨੇ ਅਸੀਂ ਆਪ ਲੈਂਦੇ ਹਾਂ ਜੀ।
ਚਾਹ ਪਾਣੀ ਆਪ।
ਚਾਹ ਪਾਣੀ ਅਸੀਂ ਆਪ 50-50 ਰੁਪਏ ਪਾਉਂਦੇ ਹਾਂ ਜੀ। ਹਾਂ, ਤਾਂਸਲੇ ਆਪਦੇ ਆ। ਹਾਜ਼ਰੀ ਸਾਡੀ ਉਰੇ ਪੈ ਕਿਸੇ ਉੱਥੇ ਜਾਂਦੇ ਹਾਂ।
ਜਿੱਥੇ ਕੰਮ ਕਰਦੇ ਆ, ਹਾਜ਼ਰੀ ਉੱਥੇ ਲੱਗਣੀ ਚਾਹੀਦੀ ਹੈ।
ਅਸੀਂ ਨਾ ਖਬਰ ਕਰਦੇ ਜਾਂਦੇ ਹਾਂ, ਫਿਰ ਉਧਰੋਂ ਫਿਰ ਇੱਥੇ ਆ ਕੇ ਹਾਜ਼ਰੀ।
ਰੋਟੀ ਟੁੱਕ ਹੋ ਗਿਆ ਜੀ, ਦੇਖ ਲਓ, ਆਹ ਸਮਾਨ ਹੋ ਗਿਆ, ਪੱਲੇ ਤਾਂ ਕੁਛ ਨਹੀਂ ਪੈਂਦਾ, 200 ਰੁਪਏ ਮਸਾਂ ਪੈਂਦਾ।
ਇਹ ਜਿਹੜੇ ਦਸਤਾਨੇ ਨੇ,
ਇਹ 50-50 ਦੇ ਆਏ ਨੇ।
ਇਹ ਦਸਤਾਨੇ ਤੁਸੀਂ ਆਪ ਲਏ?
ਆਪ ਲਏ ਹੈਗੇ। ਦਾਤੀਆਂ, ਦਸਤਾਨੇ, ਤਾਂਸਲੇ।
ਅੱਛਾ ਜੀ, ਹਾਂਜੀ।
ਕੱਲ੍ਹ ਜੀ ਮੇਰੀ ਸੱਸ ਦੇ ਸੱਟ ਲੱਗੀ, ਗੁੱਟ ਟੁੱਟ ਗਿਆ, ਅਸੀਂ ਆਪਦਾ ਆਪ ਇਲਾਜ ਕਰਾਇਆ।
ਲੱਗੀ ਜੀ ਕੱਲ੍ਹ ਇੱਥੇ।
ਪੂਰਾ ਕੰਮ ਕਰਦੇ ਹੋ। ਠੀਕ ਹੈ। ਪ੍ਰਾਈਵੇਟ ਇਲਾਜ ਕਰਾ ਰਹੇ ਹੋ?
ਨਾ ਜੀ, ਉਹ ਮੇਰੇ ਨਣਦ ਕੋਲੇ ਗਈ ਆ।
ਹਾਂ, ਪ੍ਰਾਈਵੇਟ।
ਟੁੱਟ ਗਿਆ ਜੀ।
ਨਾਲੇ ਬੜੀ ਜਿੱਥੇ ਅਸੀਂ ਕਿਤੇ ਕੰਮ ਕਰ ਜੇ ਦੂਰ ਪਾਰ ਜਾਂਦੇ ਆਂਗੇ, ਤਾਂ ਸਾਡੇ ਵੀ ਕਿਰਾਇਆ ਆਪਦੇ ਪੱਲੋਂ ਪਾਉਣਾ ਪੈਂਦਾ ਗਾ। ਐ ਨਹੀਂ ਪਤਾ ਸਾਡਾ 150 ਲੱਗ ਜੇ, 200 ਲੱਗ ਜੇ।
ਜਦੋਂ ਹੁਣ ਅਸੀਂ ਇੱਥੋਂ ਹਾਜ਼ਰੀ ਲਾ ਕੇ ਉੱਥੇ ਜਾਂਦੇ, ਲੀਲੋਵਾਲ ਜਾਂ ਸੁਨਾਮ ਜਾਂਦੇ ਆ, ਅਸੀਂ ਆਪਦਾ ਕਿਰਾਇਆ ਆਪ ਲਾ ਕੇ ਜਾਂਦੇ ਆ।
ਵੀ ਕਿਰਾਇਆ ਵੀ ਨਹੀਂ ਤੁਹਾਨੂੰ?
ਕੋਈ ਸਾਧਨ ਲਾਉਣ ਫਿਰ ਸਾਨੂੰ ਇੱਥੋਂ ਲਾ ਕੇ ਵੇਲਾ ਹਾਜ਼ਰੀ, ਉਸ ਲੀਲੋਵਾਲ ਜਾਂਦੇ, ਉੱਥੋਂ ਫਿਰ ਤੁਰ ਕੇ ਉਰੀ ਆ ਕੇ ਹਾਜ਼ਰੀ ਫਿਰ ਉਰੀ ਆ ਕੇ ਹਾਜ਼ਰੀ, ਸਵੇਰੇ ਜਾਂਦੇ ਆ।
ਲਵਾਉਂਦੇ ਆ ਕੇ।
ਜਾਂਦੇ ਆ ਜੀ, ਕੋਈ ਗੱਡੀ ਦੀ ਲਾਈਨ ਲੈਣ ਜਾਂਦੇ ਆ।
ਕੋਈ ਕਿਵੇਂ ਬਦੀਨਗੀ ਬਹੁਤ ਆ ਜੀ, ਕੋਈ ਕਿਵੇਂ ਉੱਪੜਦੀ, ਕੋਈ ਕਿਵੇਂ ਉੱਪੜਦੀ ਆ।
ਦੇਖੋ, ਬੀਬੀਆਂ ਭੈਣਾਂ ਨੂੰ ਬਹੁਤ ਜ਼ਿਆਦਾ ਮੁਸ਼ਕਲਾਂ ਆਉਂਦੀਆਂ ਨੇ, ਕਿਉਂਕਿ ਤੁਹਾਨੂੰ ਪਤਾ ਹੀ ਆ ਜਿਹੜੀਆਂ ਸਾਡੀਆਂ ਬੀਬੀਆਂ ਭੈਣਾਂ ਨੇ, ਉਹਨਾਂ ਨੂੰ ਮੁਸ਼ਕਲਾਂ ਦਾ ਕਿਹੜੀਆਂ-ਕਿਹੜੀਆਂ ਦਾ ਸਾਹਮਣਾ ਕਰਨਾ ਪੈ ਰਿਹਾ। ਸੋ ਇਸ ਉੱਤੇ ਅਸੀਂ ਡੀਸੀ ਨੂੰ ਮੰਗ ਕਰਦੇ ਆ, ਇੱਥੋਂ ਦੇ ਪ੍ਰਸ਼ਾਸਨ ਨੂੰ ਮੰਗ ਕਰਦੇ ਆ, ਅਸੀਂ ਪੰਜਾਬ ਸਰਕਾਰ ਨੂੰ ਮੰਗ ਕਰਦੇ ਆ ਵੀ ਜਿਹੜੀਆਂ ਜਿਹੜੀਆਂ ਸਹੂਲਤਾਂ ਤੋਂ ਸਾਡੇ ਨਰੇਗਾ ਮਜ਼ਦੂਰ ਵਾਂਝੇ ਰਹਿ ਗਏ ਨੇ, ਉਹ ਪੂਰੀਆਂ ਕੀਤੀਆਂ ਜਾਣ, ਉਹ ਲਾਗੂ ਕੀਤੀਆਂ ਜਾਣ। ਜੇ ਤੁਸੀਂ ਲਾਗੂ ਕੀਤੀਆਂ ਹੋਈਆਂ ਨੇ ਤਾਂ ਉਹ ਬਾਹਰ ਕੱਢ ਕੇ ਦਿੱਤੀਆਂ ਜਾਣ ਇਹਨਾਂ ਨੂੰ। ਇਹਨਾਂ ਦੇ ਮਤਲਬ ਕਿ ਜਿਹੜਾ ਪੈਸਾ ਆਉਂਦਾ, ਜਿਹੜੇ ਇਹ ਦੱਸ ਰਹੀਆਂ ਨੇ ਸਹੂਲਤਾਂ, ਉਹ ਕਿੱਥੇ ਜਾਂਦਾ, ਕੌਣ ਉਹਨਾਂ ਨੂੰ ਖਰਚ ਕਰਦਾ ਤੇ ਕਿੱਥੇ ਖਰਚ ਕਰਦਾ। ਸੋ ਇਸ ਉੱਤੇ ਡੀਸੀ ਨੂੰ ਵੀ ਮਿਲਿਆ ਜਾਊਗਾ। ਪਿੰਡਾਂ ਪਿੰਡਾਂ ਦੇ ਵਿੱਚ ਮੈਂ ਹੋਰ ਵੀ ਸਾਥੀਆਂ ਨੂੰ ਕਹਿਣਾ ਚਾਹੁੰਦੀ ਆ, ਜੇ ਤੁਹਾਨੂੰ ਵੀ ਕੋਈ ਐਦਾਂ ਦੀਆਂ ਮਤਲਬ ਕਿ ਆ ਰਹੀਆਂ ਨੇ ਦਿੱਕਤਾਂ, ਤਾਂ ਸਾਡੇ ਨਾਲ ਸੰਪਰਕ ਕਰੋ। ਮੇਰਾ ਨੰਬਰ ਹੈਗਾ 8284825865, 8284825865 ਤੇ ਤੁਸੀਂ ਕੰਟੈਕਟ ਕਰੋ ਨੰਬਰ ਤੇ। ਤੁਹਾਨੂੰ ਸਹੂਲਤਾਂ ਜਿਹੜੀਆਂ ਹੈਗੀਆਂ ਨੇ ਸਾਡੀ ਜਥੇਬੰਦੀ ਵੱਲੋਂ ਦਵਾਈਆਂ ਜਾਣਗੀਆਂ। ਸਾਡੇ ਜਿਹੜੇ ਹੈਗੇ ਨੇ ਵਰਕਰ ਆਉਣਗੇ ਉੱਥੇ, ਜਥੇਬੰਦੀ ਦੇ ਆਗੂ ਆਉਣਗੇ ਉੱਥੇ, ਮੀਟਿੰਗਾਂ ਕਰਨਗੇ, ਤੁਹਾਨੂੰ ਜਿਹੜੀਆਂ ਜਿਹੜੀਆਂ ਸਹੂਲਤਾਂ ਤੁਸੀਂ ਵਾਂਝੇ ਹੋ, ਉਹ ਲਾਗੂ ਕਰਾਈਆਂ ਜਾਣਗੀਆਂ। ਜੈ ਭੀਮ, ਜੈ ਭਾਰਤ।